ਕੁਛ ਜੀ, ਕਿ- ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ, ਕਿ- ਕੀ ਗੱਲ ਹੋਈ ਹੈ ਸਾਰੀ?
ਤੇ ਸਾਡੇ ਕੰਟਰੋਲ ਰੂਮ ਤੇ ਕੋਈ ਸਾਢੇ ਕੁ ਤਿੰਨ ਵਜੇ ਸੂਚਨਾ ਮਿਲੀ ਸੀ ਕਿ ਸੰਗਰੂਰ ਰੋਡ ਤੇ ਅਜੂਬਾ ਹੋਟਲ ਹੈ। ਅਜੂਬਾ ਹੋਟਲ ਦੇ ਬਿਲਕੁਲ ਸਾਹਮਣੇ ਕੋਈ ਪੁਰਾਣਾ ਹੋਟਲ ਬੰਦ ਪਿਆ, ਬਿਲਡਿੰਗ ਬੰਦ ਪਈ ਹੈ, ਉਹਦੇ ਵਿੱਚ ਅੱਗ ਲੱਗ ਗਈ ਹੈ। ਤੇ ਸਾਡੀ ਟੀਮ ਤੁਰੰਤ ਮੌਕੇ ਤੇ ਪਹੁੰਚ ਗਈ। ਆ ਕੇ ਸ਼ਟਰ ਸ਼ੂਟਰ ਤੋੜ ਕੇ ਦੇਖਿਆ, ਜਦ ਅ, ਸਾਡੇ ਅ, ਪਸਿਆਣਾ ਚੌਂਕੀ ਦੇ ਮੁਨਸ਼ੀ ਜੀ ਨੇ ਸਾਨੂੰ ਫੋਨ ਕੀਤਾ ਸੀ, ਉਹ ਵੀ ਸਾਡੇ ਨਾਲ ਖੜੇ ਸੀਗੇ। ਅਸੀਂ ਸ਼ਟਰ ਤੋੜਿਆ ਤਾਂ ਅੱਗ ਕਾਫੀ ਜ਼ਿਆਦਾ ਸੀ, ਕਿਉਂਕਿ ਅੰਦਰ ਜਿਹੜਾ ਕਬਾੜ ਭਰਿਆ, ਪਲਾਸਟਿਕ ਦਾ ਕਬਾੜ ਹੈ, ਫਲੈਕਸਾਂ ਵਗੈਰਾ ਤੇ ਸਾਰਾ ਪਲਾਸਟਿਕ ਹੈ। ਤੇ ਪਤਾ ਲੱਗਿਆ ਜਿਹੜਾ ਵੀ ਇਹ ਅੱਠ ਦਸ ਸਾਲ ਤੋਂ ਬਿਲਡਿੰਗ ਬੰਦ ਹੀ ਪਈ ਹੈ, ਕੋਈ ਹੈ- ਰਹਿ ਨਹੀਂ ਰਿਹਾ, ਨਾ ਕੋਈ ਕਾਰਵਾਈ ਹੁੰਦੀ ਹੈ ਇਸ ਤੇ।
ਸਮਾਨ ਕਿੰਨਾ ਕੁ ਸੀ ਇਹਦੇ ਵਿੱਚ?
ਸਰ, ਸਮਾਨ ਸਾਰਾ ਟੋਟਲੀ ਭਰੀ ਹੋਈ ਹੈ ਬਿਲਡਿੰਗ, ਉੱਪਰ ਵੀ, ਔਰ ਜਿੰਨਾ ਉੱਪਰ ਹੈ ਉਨਾ ਬੇਸਮੈਂਟ ਹੈ ਸਰ। ਬੇਸਮੈਂਟ 'ਚ ਵੀ ਇਹੀ ਕਬਾੜ ਭਰਿਆ ਹੋਇਆ। ਇਸੇ ਕਰਕੇ ਅੱਗ ਤੇ ਕੰਟਰੋਲ ਪਾਉਣਾ ਸਾਨੂੰ ਮੁਸ਼ਕਲ ਹੋ ਰਿਹਾ, ਕਿਉਂਕਿ ਪਲਾਸਟਿਕ ਹੋਣ ਕਰਕੇ ਅਸੀਂ ਕੈਮੀਕਲ ਯੂਜ਼ ਕਰ ਰਹੇ ਹਾਂ, ਫੋਮ ਯੂਜ਼ ਕਰ ਰਹੇ ਹਾਂ ਹਰ ਗੱਡੀ 'ਚ, ਤਾਂ ਤਾਂ ਕੰਟਰੋਲ ਕਰ।
ਕਿੰਨੀ ਕੁ ਗੱਡੀਆਂ ਲੱਗੀਆਂ ਦਮਕਲ ਦੀ?
ਸਰ, ਤਿੰਨ ਗੱਡੀਆਂ ਸਾਡੇ ਕੋਲ ਆਪਣੀਆਂ, ਚਾਰ, ਤਿੰਨ ਗੱਡੀਆਂ ਸਾਡੇ ਕੋਲ ਆਪਣੀਆਂ ਹੈਗੀਆਂ। ਇੱਕ ਸ਼ੰਭੂ ਸਾਡੀ ਅਹ, ਬ- ਕਿਸਾਨ ਧਰਨੇ ਤੇ ਲੱਗੀ ਹੋਈ ਹੈ, ਤੇ ਉਸ ਤੋਂ ਇਲਾਵਾ ਅਸੀਂ ਨਾਭਾ, ਸਮਾਣਾ ਤੇ ਪਾਣੀ ਦੀ ਸਪਲਾਈ ਵਾਸਤੇ ਅਸੀਂ ਮਿਲਟਰੀ ਦੀ ਸਹਾਇਤਾ ਵੀ ਲੈ ਰਹੇ ਹਾਂ, ਤੇ ਮਿਲਟਰੀ ਵਾਲੇ ਨਾਲ ਹੀ ਸਾਡੇ, ਕਿਉਂਕਿ ਨਾਲ ਮਿਲਟਰੀ ਏਰੀਆ ਪੈਂਦਾ ਹੈ, ਤਾਂ ਉਹਨਾਂ ਨੇ ਵੀ ਸਾਨੂੰ ਸਹਾਇਤਾ।
ਕੀ ਲੱਗ ਰਿਹਾ ਹੈ ਕਾਬੂ ਪੈ ਜਾਏਗਾ ਅੱਗ ਤੇ ਜਲਦੀ ਜਾਂ
ਸਰ, ਹਾਰਡਲੀ ਸਾਨੂੰ ਦੇਖੋ ਕਾਬੂ ਕਰ ਰਹੇ ਹਾਂ ਅਸੀਂ, ਕੋਈ ਜ਼ਿਆਦਾ ਟਾਈਮ ਨਹੀਂ ਲੱਗੇਗਾ ਹੁਣ, ਕਿਉਂਕਿ ਬਿਲਡਿੰਗ ਬਹੁਤ ਪੁਰਾਣੀ ਹੈ, ਬੰਜਰ ਅ, ਖਸਤਾ ਹਾਲਤ 'ਚ ਹੈ, ਕਿਉਂਕਿ ਮੈਂ ਅੰਦਰ ਵੀ ਆਪਣੇ ਅ, ਮ- ਮੁਲਾਜ਼ਮਾਂ ਨੂੰ ਅੰਦਰ ਨਹੀਂ ਜਾਣ ਦੇ ਰਿਹਾ, ਬਾਹਰ ਹੀ ਖੜ ਕੇ ਅੱਗ ਬੁਝਾ ਰਹੇ ਹਾਂ, ਤਾਂ ਇਸ ਕਰਕੇ ਟਾਈਮ ਲੱਗ ਰਿਹਾ।
ਕੁਝ ਲੱਗ ਨਹੀਂ ਰਿਹਾ ਹਰ ਜਗ੍ਹਾ ਤੇ, ਕਿਉਂਕਿ ਹੁਣ ਬਾਜ਼ਾਰ ਦੇ ਵੀ ਕੁਝ ਦਿਨ ਪਹਿਲੇ ਇਸੇ ਤਰ੍ਹਾਂ ਹੀ ਕੰਮ ਹੋਇਆ ਸੀ, ਅੱਗ ਲੱਗ ਗਈ ਸੀ ਤੇ ਸਮਾਨ ਨੂੰ ਅਹ, ਜਿਹੜਾ ਹੈਗਾ ਭਾਂਬੜ ਨੂੰ ਮੱਚਿਆ, ਕੀ ਕਹੋਗੇ?
ਜੀ ਸਰ। ਸਰ, ਗੱਲ ਇਹ ਹੈ ਵੀ ਅੱਜ ਕੱਲ੍ਹ ਜਿਹੜਾ ਸਮਾਨ ਹੈ ਜੇ ਆਪਾਂ ਲਗਾਈਏ ਤਾਂ ਉਹ ਅੱਗ ਦਾ ਘਰ ਹੈ। ਇਹ ਸਾਰਾ ਪਲਾਸਟਿਕ, ਹਰ ਚੀਜ਼ 'ਚ ਪਲਾਸਟਿਕ ਆਪਾਂ ਵਰਤ ਰਹੇ ਹਾਂ। ਘਰ ਦੇ ਫੁੱਟ ਦੋ ਸਟੈਪ ਤੋਂ ਲੈ ਕੇ ਘਰ ਦੇ ਟੌਪ ਤੱਕ ਤੁਸੀਂ ਪਲਾਸਟਿਕ ਦਾ ਸਮਾਨ ਵਰਤ ਰਹੇ ਹੋ, ਤਾਂ ਅੱਗ ਤਾਂ ਆਪਾਂ ਨੇ ਖੁਦ ਘਰੇ ਵਾੜ ਰੱਖੀ ਹੈ। ਤਾਂ ਇਸ ਕਰਕੇ ਅੱਗ ਤੋਂ ਆਪ ਬਚੋ। ਮੈਂ ਤਾਂ ਰਿਕੁਐਸਟ ਹੈ ਸਾਰਿਆਂ ਨੂੰ, ਜੋ ਕਿ ਪਿਛਲੇ ਅ, ਤਿੰਨ ਚਾਰ ਦਿਨ ਪਹਿਲਾਂ ਵੀ ਤੁਸੀਂ ਲੋਕ ਸਾਡੇ ਨਾਲ ਸੀਗੇ, ਜਿਹੜੀ ਦੁਕਾਨਾਂ ਨੂੰ ਅੱਗ ਲੱਗਿਆ ਸ਼ਾਰਟ ਸਰਕਟ ਕਰਕੇ, ਤਾਂ ਅਵੇਅਰ ਹੋਵੋ, ਅੱਗ ਤੋਂ ਅਵੇਅਰ ਹੋਵੋ, ਅੱਗ ਤੋਂ ਬਚੋ।
ਜਿਸ ਤਰ੍ਹਾਂ ਕਹਿ ਰਹੇ ਹੋ ਤੁਸੀਂ ਬੰਦ ਪਿਆ ਸੀ, ਫਿਰ ਅੱਗ ਲੱਗਣ ਦਾ ਕਾਰਨ ਕੀ ਦੱਸਿਆ ਜਾ?
ਸਰ, ਇਹ ਕਾਰਨ ਬਾਅਦ ਚੋਂ ਦੇਖਾਂਗੇ, ਡਿਟੈਕਟ ਕਰਾਂਗੇ। ਅ, ਅ, ਸਾਡੇ ਨਾਲ ਪੁਲਿਸ ਫੋਰਸ ਵੀ ਹੋਏਗੀ ਤੇ ਬਾਅਦ ਚੋਂ ਡਿਟੈਕਟ ਕਰਾਂਗੇ ਵੀ ਕੀ ਉਹ ਕਾਰਨ ਹੋ ਸਕਦੇ ਆ।